ਬਹੁਤ ਹੀ ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਪਰਾਗ, ਪੰਜਾਬ ਦੇ ਚੋਟੀ ਦੇ ਉਹ ਵਿਦਵਾਨ ਨੇ ਜਿਨ੍ਹਾਂ ਨੇ ਤਾਉਮਰ ਅਸੀਂ ਤਾਂ ਬਹੁਤ ਕੁਝ ਸਿੱਖਿਆ। ਜੇ ਪੰਜਾਬ ਦੀ ਸਿੱਖ ਹਿਸਟਰੀ ਨੂੰ ਕਿਸੇ ਇਨਸਾਨ ਨੇ ਬਹੁਤ ਵਧੀਆ ਢੰਗ ਨਾਲ ਡੀਕੋਡ ਕੀਤਾ, ਜਿਹੜੇ ਬਹੁਤ ਲਰਨਡ ਆਦਮੀ ਆ, ਸਰਦਾਰ ਡਾਕਟਰ ਤੇ ਪ੍ਰਿੰਸੀਪਲ ਰਹੇ ਸਰਦਾਰ ਅਮਰਜੀਤ ਸਿੰਘ ਪਰਾਗ, ਇਹਨਾਂ ਦੇ ਨਾਲ ਪ੍ਰੋਫੈਸਰ ਬਾਬਾ ਸਿੰਘ ਜੀ, ਜਿਹੜੇ ਲਗਾਤਾਰ ਪੰਜਾਬ ਦੀ ਕਿਸਾਨ ਲਹਿਰ ਦੇ ਨਾਲ ਅਟੁੱਟ ਰੂਪ 'ਚ ਜੁੜੇ ਹੋਏ ਨੇ, ਲਗਾਤਾਰ ਕੋਈ ਨਾ ਕੋਈ ਆਪਣੀ ਗਤੀਵਿਧੀ ਦਿੱਲੀ ਦੇ ਤਖਤ ਨੂੰ ਵੀ ਛੱਡ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਕਾਰਜ ਕਰਦੇ ਨੇ। ਤੇ ਲੋਕ ਅਧਿਕਾਰ ਲਹਿਰ ਪੰਜਾਬ ਜਿਹਨੇ ਪਹਿਲ ਕਦਮੀ ਕੀਤੀ ਆ ਕਿ ਇਕੱਠੇ ਕਰਕੇ ਇਕਜੁੱਟ ਹੋ ਕੇ ਸਿਰ ਜੋੜ ਕੇ ਬੈਠੀਏ ਕਿ ਇਹ ਸੰਕਟ ਦੀਆਂ ਪਰਤਾਂ ਕੀ ਆ, ਕੀ ਲੈਂਡ ਪੂਲਿੰਗ ਪਾਲਿਸੀ ਤੱਕ ਹੀ ਸੀਮਤ ਆ ਜਾਂ ਸਟੇਟ ਇਸ ਪੱਧਰ ਤੱਕ ਜ਼ਾਲਮ ਹੋ ਗਈ ਆ ਕਿ ਲੋਕਾਂ ਦੇ ਖਿਲਾਫ ਚਲੀ ਗਈ ਆ। ਪਹਿਲੀ ਵਾਰੀ ਪੰਜਾਬ ਦੀ ਸਟੇਟ ਦੀ ਕੀ ਮਜਬੂਰੀ ਆ ਗਈ ਕਿ ਇਸ ਪੱਧਰ ਤੱਕ anti people, anti rural side ਚਲੀ ਗਈ ਆ? ਲੋਕ ਵਿਰੋਧੀ ਤੇ ਪੇਂਡੂ ਵਿਰੋਧੀ ਸਰਕਾਰ ਨੇ ਆਪਣਾ ਬਿਗਲ ਵਜਾ ਦਿੱਤਾ, ਉਹਦੇ ਲਈ ਬਾਰ-ਬਾਰ ਨਿੱਤ ਮੀਟਿੰਗਾਂ ਕਰਦੀ ਹੈ। ਕਿਹੜੀ ਇਹੋ ਜਿਹੀ ਚੇਨ ਚੱਕਰ ਚੱਲਿਆ ਜਿਹਦੇ ਕਰਕੇ ਉਹਦੇ ਤੇ ਆਪਾਂ ਸਾਰੇ ਗੱਲਬਾਤ ਇਹਦੇ ਤੇ ਕਰਦੇ ਰਹਾਂਗੇ। ਮੈਂ ਦੋ ਬੁਨਿਆਦੀ ਗੱਲਾਂ ਪਹਿਲਾਂ ਕਰਨੀਆਂ ਚਾਹੁੰਦਾ ਕਿ ਇਸ ਸੰਕਟ ਨੂੰ ਪੰਜਾਬ ਦੀ ਸੱਭਿਅਤਾ, ਸਿਵਲਾਈਜੇਸ਼ਨ ਦਾ ਸੰਕਟ ਸਮਝਣਾ ਚਾਹੀਦਾ। ਇਹ ਕੋਈ ਛੋਟਾ-ਮੋਟਾ ਸੰਕਟ ਨਹੀਂ। ਇਹ ਸੰਕਟ ਇੱਕ ਖਿੱਤੇ ਦੀ ਬਹੁਤ ਵੱਡੇ ਸੰਕਟ ਦੇ ਤੌਰ ਤੇ ਸਾਹਮਣੇ ਆ ਰਿਹਾ। ਇਸ ਸੰਕਟ ਚੋਂ ਨਿਕਲਣ ਲਈ ਸਭ ਤੋਂ ਪਹਿਲਾਂ ਅਠਾਰਾਂ ਸੌ ਸਤਵੰਜਾ ਚ ਇਸ ਖਿੱਤੇ ਦੇ ਲੋਕਾਂ ਨੇ ਲੜਾਈ ਲੜੀ ਸੀ। ਲਗਾਤਾਰ ਲੜਾਈਆਂ, ਅੱਜ ਵੀਹ ਸੌ ਪੱਚੀ ਚ ਬੈਠੇ ਆ। ਮੈਂ ਦੋ ਉਦਾਹਰਨਾਂ ਦੇਵਾਂਗਾ। ਪਹਿਲੀ ਵਾਰੀ ਜਦੋਂ ਲੜਾਈ ਲੜੀ, ਉਦੋਂ ਅੰਗਰੇਜ਼ਾਂ ਦੇ ਖਿਲਾਫ ਸੀ ਕਿ ਤੁਸੀਂ ਇੰਨੇ ਇੰਨੇ ਟੈਕਸ ਲਾ ਰਹੇ ਹੋ, ਇਹ ਟੈਕਸਾਂ ਨੂੰ ਅਸੀਂ ਕਬੂਲ ਨਹੀਂ ਕਰਦੇ, ਇਸ ਕਰਕੇ ਲੜਾਂਗੇ। ਉਹ ਤੋਂ ਬਾਅਦ ਚ ਜਿੰਨਾ ਵੱਡੇ ਬੰਦਿਆਂ ਨੇ ਲਿਖਿਆ ਕਿ ਗਦਰੀ ਬਾਬੇ ਇਸ ਧਰਤੀ ਨੂੰ ਜਦੋਂ ਬਾਅਦ ਚ ਬਾਬੇ ਬਣੇ, ਆਪਣੀ ਜ਼ੁਬਾਨੀ ਚ ਛੱਡ ਕੇ ਚਲੇ ਗਏ ਸੀ। ਇਤਿਹਾਸਕਾਰ ਪ੍ਰੋਫੈਸਰ ਰਣਧੀਰ ਸਿੰਘ ਹੋਣੀ ਲਿਖਦੇ ਨੇ ਕਿ ਕਰਜ਼ਾ ਕਰਜ਼ੇ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਦੋ ਡੰਗ ਦੀ ਰੋਟੀ ਖਾਣੀ ਵੀ ਨਸੀਬ ਨਹੀਂ ਸੀ ਹੋਈ ਰਹੀ। ਉਹ ਅਮਰੀਕਾ ਕੈਨੇਡਾ ਦੀਆਂ ਮਿੱਲਾਂ ਦੇ ਵਿੱਚ ਜਾ ਕੇ ਆਪਣਾ ਕਰਜ਼ਾ ਲਾਹੁਣ ਲਈ, ਆਪਣੀ ਜ਼ਮੀਨਾਂ ਜਿਹੜੀਆਂ ਗਹਿਣੇ ਪਈਆਂ ਸੀ ਉਹਨਾਂ ਨੂੰ ਛਡਾਉਣ ਲਈ, ਕਿਉਂਕਿ ਲਗਾਨ ਇੰਨਾ ਜ਼ਿਆਦਾ ਸੀ, ਉਹ ਕਰਜ਼ੇ 'ਚ ਡੁੱਬੇ ਪਏ ਸੀਗੇ। ਤੇ ਉੱਥੇ ਜਾ ਕੇ ਜੋ ਉਹਨਾਂ ਨੇ ਆਪਣਾ ਹਸ਼ਰ ਦੇਖਿਆ ਕਿ ਸਾਡੇ ਨਾਲ ਕੀ ਬੀਤ ਰਹੀ ਆ, ਤੇ ਉਸ ਧਰਤੀ ਤੋਂ ਇੱਕ ਨਵੇਂ ਕਿਸਮ ਦਾ ਸੁਪਨਾ ਲੈ ਕੇ ਇਸ ਧਰਤੀ ਤੇ ਵਾਪਸ ਪਰਤੇ। ਉਹਨਾਂ ਗਦਰੀ ਬਾਬਿਆਂ 'ਚ ਤਿੰਨ ਵੱਡੀਆਂ ਖੂਬੀਆਂ ਸੀ। ਨੰਬਰ ਇੱਕ, ਉਹ ਬੜੀ ਫੰਡਾਮੈਂਟਲ ਕਲੈਰਿਟੀ ਸੀ ਕਿ ਇਸ ਧਰਤੀ ਤੋਂ ਅਸੀਂ ਅੰਗਰੇਜ਼ਾਂ ਨੂੰ ਦਬਲਣਾ। ਦੂਜੀ ਉਹਨਾਂ ਨੂੰ ਕਲੈਰਿਟੀ ਬੜੀ ਜ਼ਿਆਦਾ ਸੀ ਕਿ ਇੱਕ ਇਸ ਕਿਸਮ ਦੀ ਸਾਫ਼ ਸੁਥਰੀ ਰਾਜਨੀਤੀ ਇਸ ਧਰਤੀ ਤੇ ਲੈ ਕੇ ਆਉਣੀ ਆ, ਜਿਹ 'ਚ ਇੱਥੇ ਕਾਲੇ ਤੇ ਕਾਲੇ, ਗੋਰੇ ਸਾਰੇ ਪਰੇ ਹੋਣ, ਕਿਰਤ ਕਰਨ ਵਾਲੇ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ, ਪਿੰਡਾਂ ਦੇ ਲੋਕਾਂ ਦਾ ਰਾਜ ਹੋਵੇ। ਤੀਸਰੀ ਸੀ ਉਹ ਬਹੁਤ ਹੀ ਪਵਿੱਤਰ ਰੂਹਾਂ ਸੀ ਜਿਹੜੀਆਂ ਬੜੀ ਪ੍ਰਤੀਬੱਧਤਾ ਦੇ ਨਾਲ, ਚਾਹੇ ਉਹ ਕਾਲੇ ਪਾਣੀਆਂ ਸੀ ਜਾਂ ਜਿਹੜੀ ਵੀ ਥਾਂ ਸੀ, ਆਪਣੇ ਆਪ ਨੂੰ ਸ਼ਹਾਦਤਾਂ ਦੇ ਗਏ। ਤਿੰਨ ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ, ਤਿੰਨ ਉਹਨਾਂ ਦੇ ਬੜੀ ਕਲੈਰਿਟੀ ਨਾਲ ਲੜੇ। ਉਹ ਤੋਂ ਬਾਅਦ ਚ ਆ ਕੇ ਇਸ ਧਰਤੀ ਤੇ ਜਦੋਂ ਆਜ਼ਾਦੀ ਆਉਂਦੀ ਆ, ਉਹ ਦੌਰ ਐਸਾ ਸੀ ਕਿ ਮਜ਼ਾਰਾ ਮੂਵਮੈਂਟ ਇਸ ਮਾਲਵੇ ਦੇ ਖਿੱਤੇ 'ਚ ਬਹੁਤ ਵੱਡੀ ਲਹਿਰ ਲੜੀ ਗਈ ਕਿ ਲੋਕਾਂ ਨੇ ਆਪਣੀਆਂ ਪਾਰਟੀਆਂ ਬਣਾ ਕੇ ਕਿ ਇਸ ਵਕਤ ਦੀਆਂ ਸਰਕਾਰਾਂ ਨੂੰ ਉਸ ਵਕਤ ਕਿ ਜਿਸ ਫਸਲ ਦੇ ਮਸਲੇ ਸੀਗੇ ਉਹਨਾਂ ਦੇ ਖਿਲਾਫ ਲੜਾਈਆਂ ਲੜੀਆਂ। ਉਹ ਤੋਂ ਬਾਅਦ 'ਚ ਜਦੋਂ ਵੀ ਇਸ ਧਰਤੀ ਤੇ ਕਿਸੇ ਨਾ ਕਿਸੇ ਰੂਪ 'ਚ ਲੜਾਈ ਹੋਈ, ਜਾਂ ਕਿਸ਼ਨਗੜ੍ਹ ਦੀ ਕਿਸਾਨ ਸੰਘਰਸ਼ ਬਹੁਤ ਮਸ਼ਹੂਰ ਆ ਹਿੰਦੁਸਤਾਨ 'ਚ ਵੀ, ਕਿਉਂਕਿ ਤਮਾਮ ਹਿੰਦੁਸਤਾਨ ਪਿੰਡਾਂ 'ਚ ਵਸਦਾ। ਇਹ ਚਾਹੇ ਗਾਂਧੀ ਕਹਿੰਦਾ ਸੀ, ਚਾਹੇ ਡਾਕਟਰ ਭੀਮ ਰਾਓ ਅੰਬੇਦਕਰ ਕਹਿੰਦਾ ਸੀ, ਚਾਹੇ ਨਹਿਰੂ ਜਿਹੜਾ ਵੀ ਕਹਿੰਦਾ ਸੀ, ਕਿਉਂਕਿ ਇਸ ਖਿੱਤੇ ਦੀ ਸਿਵਲਾਈਜੇਸ਼ਨ, ਸੱਭਿਅਤਾ ਜਿਹੜੀ ਆ, ਉਹਦਾ ਚਾਹੇ ਗੀਤ ਆ, ਸੰਗੀਤ ਆ, ਗਾਇਕ ਆ, ਇਹਦਾ ਸਿੱਖ ਧਰਮ ਆ, ਜੋ ਵੀ ਆ, ਉਹ ਪਿੰਡਾਂ ਦੀ ਇੱਕ ਸਿਵਲਾਈਜੇਸ਼ਨ ਤੋਂ ਖੜ੍ਹ ਕੇ ਵਿਕਸਿਤ ਹੋਇਆ ਕਿ ਇਸ ਪਿੰਡ ਨੇ ਗਾਂਹ ਕਿੱਧਰਲੇ ਪਾਸੇ ਨੂੰ ਜਾਣਾ। ਹੌਲੀ ਹੌਲੀ ਆਉਂਦੇ ਆ, ਇੱਕ ਘਟਨਾ ਇਹੋ ਜਿਹੀ ਵਾਪਰੀ ਕਿ ਉੱਨੀ ਸੌ ਅੱਸੀ ਮਿਆਂ ਨੱਬੇ ਮਿਆਂ ਤੋਂ ਬਾਅਦ, ਮੈਂ ਉਹ ਪੁਰਾਣਾ ਦੌਰ ਥੋੜ੍ਹਾ ਛੱਡਦਾ ਹੋਇਆ, ਨੱਬੇ ਮਿਆਂ 'ਚ ਇੱਕ ਦੁਨੀਆ ਭਰ 'ਚ ਇੱਕ ਰੂਲ ਬਦਲ ਗਿਆ ਕਿ ਹੁਣ ਹੌਲੀ ਹੌਲੀ ਰਾਜ ਬਹੁਤਾ ਕੁਛ ਨਹੀਂ ਕਰ ਸਕਦਾ, ਵੱਡੇ ਵੱਡੇ ਜਿਹੜੇ ਅਮੀਰ ਘਰਾਣੇ ਆ ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਦੇਣ। ਉਸ ਖੁੱਲ੍ਹੀਆਂ ਛੁੱਟੀਆਂ ਦੇ ਵਿੱਚ ਉੱਨੀ ਸੌ ਨੱਬੇ ਤੋਂ ਅੱਜ ਵੀਹ ਸੌ ਪੱਚੀ ਤੱਕ ਪਹੁੰਚਦੇ ਪਹੁੰਚਦੇ ਬਹੁਤ ਮਸ਼ਹੂਰ ਪ੍ਰੋਫੈਸਰ ਨੇ ਅਰੁਣ ਕੁਮਾਰ, ਜਿਨ੍ਹਾਂ ਨੇ ਆਪਣੀ ਤਾ ਉਮਰ ਉੱਨੀ ਸੌ ਛਿਆਲੀ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਕਾਲੀ ਆਰਥਿਕਤਾ ਤੇ ਕੰਮ ਕੀਤਾ, ਬਲੈਕ ਮਨੀ ਤੇ। ਵੀਹ ਸੌ ਬਾਰਾਂ ਦੇ ਵਿੱਚ ਹਿੰਦੁਸਤਾਨ 'ਚ ਜਿਹੜੇ ਬਹੁਤ ਅਮੀਰ ਲੋਕ ਬਣੇ, ਜਿਨ੍ਹਾਂ ਨੇ ਸਟੇਟ ਦੀ ਹਰੇਕ ਪਰਤ 'ਚੋਂ ਲੁੱਟ ਪੈਦਾ ਕੀਤੀ, ਉਹਨਾਂ ਕੋਲੇ ਹਿੰਦੁਸਤਾਨ ਦੇ ਟੋਟਲ ਪੈਸੇ ਦਾ ਬਾਹਠ ਪ੍ਰਤੀਸ਼ਤ ਸੀ ਤੇ ਪੰਜਾਬ 'ਚ ਉਦੋਂ ਪੈਂਹਠ ਪ੍ਰਤੀਸ਼ਤ ਸੀ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ। ਹੁਣ ਲੇਟੈਸਟ ਉਹਨਾਂ ਦੇ ਡਾਟੇ ਆਏ ਨੇ ਕਿ ਬਹੱਤਰ ਪਰਸੈਂਟ ਪੰਜਾਬ 'ਚ ਕਾਲਾ ਧਨ ਕੁਝ ਲੋਕਾਂ ਦੇ ਹੱਥ 'ਚ ਇਕੱਠਾ ਹੋ ਗਿਆ। ਸਿਰਫ ਸਟੇਟ ਬਹੱਤਰ ਅਠਾਈ ਪਰਸੈਂਟ ਨਾਲ ਇਹਦੀ ਜੀਡੀਪੀ ਨਾਲ ਚੱਲ ਰਹੀ ਆ। ਇੱਕ ਪਾਸੇ ਕਾਲੇ ਧਨ ਦੇ ਅੰਬਾਰ ਦੀਆਂ ਕਾਰਪੋਰੇਟ ਬਹੁਤ ਵੱਡੇ ਵੱਡੇ ਅਦਾਰੇ ਬਣ ਗਏ, ਜਿਨ੍ਹਾਂ ਕੋਲੇ ਪੈਸਾ, ਉਹ ਕਹਿੰਦੇ ਦੱਸੋ ਕਿਹੜੀ ਚੀਜ਼ ਵੇਚਣੀ ਆ, ਕਿਹੜੀ ਲੈਂਡ ਵੇਚਣੀ ਆ, ਕਿਹੜਾ ਪਿੰਡ ਵੇਚਣਾ, ਕਿਹੜਾ ਖੇਤ ਵੇਚਣਾ। ਉਹ ਵੇਚਣ ਲਈ ਉਹ ਕਿੰਨੇ ਵੱਡੇ ਪੱਧਰ ਤੇ ਉਸ ਪਾਸੇ ਨੂੰ ਚੱਲੇ ਹੋਏ ਨੇ।
ਇਸ ਪ੍ਰੋਸੈਸ 'ਚ ਕੀ ਹੋਇਆ? ਇੱਕ ਘਟਨਾ ਵਾਪਰਦੀ ਆ ਪੰਜਾਬ 'ਚ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਜਿੰਨੀਆਂ ਪੰਜਾਬ ਦੀਆਂ ਰੂਲਿੰਗ ਕਲਾਸ ਆ, ਉਹਨਾਂ ਦੇ ਸਾਰੇ ਮੈਨੀਫੈਸਟੋ ਚੱਕ ਕੇ ਦੇਖ ਲਓ, ਉਹਦੇ 'ਚ ਤੁਹਾਨੂੰ ਦਿਖਾਈ ਦਊਗਾ ਵੀ ਕਿਹੜੀ ਚੀਜ਼ ਵੇਚਣ ਵਾਲੀ, ਉਹ 'ਚ ਅਸੀਂ ਕੀ ਕੁਛ ਕਰਾਂਗੇ। ਚਾ ਸਾਰੀਆਂ ਪਾਰਟੀਆਂ ਨੇ ਕਾਰਪੋਰੇਟ ਦੇ ਪੱਖ ਦੇ ਵਿੱਚ ਆਪਣਾ ਫੈਸਲਾ ਲੈ ਲਿਆ। ਲੋਕ ਭਲਾ ਵੋਟ ਉਹਨਾਂ ਨੂੰ ਇਸ ਕਰਕੇ ਪਾਉਂਦੇ ਰਹੇ ਕਿ ਸਾਡਾ ਕੁਝ ਭਲਾ ਹੋ ਜੇ। ਚੌਥੀ ਪਾਰਟੀ ਲੋਕਾਂ ਨੇ ਚੁਣੀ ਸੀ ਸੰਘਰਸ਼ ਦੇ ਵਿੱਚੋਂ ਕਿ ਅਸੀਂ ਉਹ ਰਿਜੈਕਟ ਕਰ ਚੁੱਕੇ ਹਾਂ, ਕੋਈ ਤਾਂ ਸਿਲੈਕਟ ਕਰਕੇ ਦੇਖੀਏ। ਚੌਥੀ ਪਾਰਟੀ ਵੀ ਉਸੇ ਤਿੰਨਾਂ ਪਾਰਟੀਆਂ ਦੀ ਗੇਮ 'ਚ ਭਾਈਵਾਲ ਹੋ ਕੇ ਚਾਰੇ ਇਕੱਠੀਆਂ ਹੋ ਗਈਆਂ ਨੇ ਤੇ ਉਸੇ ਦੀ ਲੜੀ ਤਾਰ ਤੇ ਦੇ ਤੌਰ ਤੇ ਹੁਣ ਜਦੋਂ ਇਲੈਕਸ਼ਨਾਂ ਦੇ ਪੀਰੀਅਡ, ਤੁਸੀਂ ਪੁਰਾਣੀਆਂ ਪਾਲਿਸੀਆਂ ਕੱਢ ਕੇ ਦੇਖ ਲਓ, ਜਿੱਥੇ ਜਿੱਥੇ ਇਲੈਕਸ਼ਨਾਂ ਦੇ ਪੀਰੀਅਡ ਆਉਂਦੇ ਰਹੇ ਨੇ, ਉਦੋਂ ਪੋਲੀਟੀਕਲ ਪਾਰਟੀਆਂ ਨੂੰ ਬਹੁਤ ਪੈਸੇ ਦੀ ਲੋੜ ਹੁੰਦੀ ਆ ਤੇ ਕਾਰਪੋਰੇਟ ਘਰਾਣਿਆਂ ਤੋਂ ਉਹਨਾਂ ਨੇ ਲੈ ਕੇ ਇਲੈਕਸ਼ਨ ਲੜਨੀ ਹੁੰਦੀ ਆ। ਜਿਨ੍ਹਾਂ ਨੇ ਪੰਜਾਬ ਦਾ ਡਾਟਾ ਐਨਾਲਿਸਿਸ ਕੀਤਾ, ਇੱਕ ਬੰਦੇ ਨੂੰ ਇਲੈਕਸ਼ਨ ਲੜਨ ਲਈ ਰੂਲਿੰਗ ਕਲਾਸ ਦੇ ਬੰਦੇ ਨੂੰ ਪੰਜ ਕਰੋੜ ਦੇ ਨੇੜੇ ਤੇ ਖਰਚ ਆਉਂਦਾ ਤੇ ਚਾਰਾਂ ਨੂੰ ਵੀਹ ਕਰੋੜ ਦਾ ਆਉਂਦਾ ਇੱਕ ਐਮਐਲਏ ਦੀ ਇਲੈਕਸ਼ਨ ਲਈ। ਉਹ ਕਿੱਥੋਂ ਇਕੱਠਾ ਕਰਨਾ, ਕਿਹੜੇ ਗਰੁੱਪਾਂ ਨੇ ਦੇਣਾ, ਕਿੱਧਰ ਨੂੰ ਦੇਣਾ? ਉਹ ਟੋਟਲ ਡਿਸਕੋਰਸ ਦੇ ਵਿੱਚ ਸਾਰੀ ਚੀਜ਼ ਬਿਲਡ ਕੀਤੀ ਜਾ ਰਹੀ ਆ। ਇਹ ਪਾਰਟੀ ਨੇ ਜਦੋਂ ਹੁਣ ਇਧਰਲੇ ਪਾਸੇ ਨੂੰ ਆਪਣਾ ਕੁਹਾੜਾ ਬੰਨ੍ਹਿਆ, ਜਦੋਂ ਉਹਨਾਂ ਨੂੰ ਪਤਾ ਵੀ ਪੰਜਾਬ ਦਾ ਕਿਸਾਨ ਕਰਜ਼ੇ 'ਚ ਡੁੱਬਿਆ ਪਿਆ, ਜਦੋਂ ਇੱਥੇ ਪਿਛਲੇ ਵੀਹ ਸਾਲਾਂ ਦਾ ਉਹ ਲੰਬਾ ਪ੍ਰੋਸੈਸ ਆ, ਬੇਰੁਜ਼ਗਾਰੀ ਦੀ ਜਿਹੜੀ ਦਰ ਪੜੀ ਤੇ ਉਹ ਜਿਵੇਂ ਆਪਣੇ ਗਦਰੀ ਬਾਬੇ ਜਾਂ ਬੱਚੇ ਸੀ ਉਦੋਂ ਤਾਂ ਉੱਨੀ ਸੌ ਅਠਾਰਾਂ ਵੀਹ ਦੇ ਵਿੱਚ ਉਹ ਛੱਡ ਕੇ ਮੁਲਕ ਚਲੇ ਗਏ ਸੀ ਕਿ ਰਿਜ਼ਕ ਲਈ ਜਾਣਾ ਪੈ ਰਿਹਾ, ਤਾਂ ਰਿਜ਼ਕ ਲਈ ਇੱਥੋਂ ਬਹੁਤ ਜ਼ਿਆਦਾ ਦੇਸਾਂ ਵਿਦੇਸਾਂ ਨੂੰ ਪੰਜਾਬ ਚੋਂ ਪ੍ਰਵਾਸ ਕਰਕੇ ਉਜਾੜਾ ਹੋਇਆ। ਉਹਦੇ ਚ ਕਰਜ਼ੇ 'ਚ ਬਹੁਤ ਵੱਡੀ ਪੱਧਰ ਤੇ ਕਿਸਾਨ ਪਹਿਲਾਂ ਬੰਨ੍ਹਿਆ ਪਿਆ ਵਾ। ਇਸ ਕਿਸਮ ਦੀਆਂ ਸਥਿਤੀਆਂ ਦਾ ਫਾਇਦਾ ਲੈਂਦੇ ਹੋਏ, ਲੋਕਾਂ ਦੇ ਸੰਕਟ ਦਾ ਫਾਇਦਾ ਲੈਂਦੇ ਹੋਏ, ਕਾਰਪੋਰੇਟ ਦੇ ਪੱਖ ਦੇ ਉਹਨਾਂ ਤੋਂ ਪੈਸੇ ਇਕੱਤਰ ਕਰਨ ਦੇ ਐਂਗਲ ਤੋਂ ਇਸ ਪਾਰਟੀ ਨੇ ਪੰਜਾਬ ਨੂੰ ਉਜਾੜਨ ਦਾ ਫੈਸਲਾ ਕਰ ਲਿਆ। ਇਸ ਕਰਕੇ ਤੁਸੀਂ ਉਸੇ ਕਿਸਮ ਦੀ ਲੜਾਈ ਦੇ ਪਾਤਰ ਹੋ ਜਿਹੜੀ ਗਦਰੀ ਬਾਬਿਆਂ ਨੇ ਲੜੀ ਸੀ ਜਾਂ ਮੁਜ਼ਾਹਰਾ ਮੂਵਮੈਂਟ ਲੜੀ ਸੀ ਜਾਂ ਕਿਸਾਨ ਲਹਿਰ 'ਚ ਜਾਂ ਸੱਤ ਸੌ ਕਿਸਾਨ ਸਾਡਾ ਉੱਤੇ ਸ਼ਹਾਦਤ ਪਾ ਗਿਆ ਸੀਗਾ। ਉਹਦੀ ਲੜਾਈ ਦੀ ਕੰਟੀਨਿਊਟੀ ਆ ਕਿ ਪਿੰਡ ਦਾ ਬੱਚਾ ਬੱਚਾ ਕਹਿ ਰਿਹਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਛੱਡਣੀ, ਸਾਡੀ ਜੀਵਿਕਾ ਵਾ। ਇਹ ਫੂਡ ਸਿਕਿਉਰਿਟੀ ਦਾ ਮਸਲਾ, ਸਾਡੇ ਕਿੱਤੇ ਦਾ ਮਸਲਾ, ਸਾਡੇ ਇਸ ਕਿਸਮ ਦੇ ਸਾਰੇ ਪੰਜਾਬ ਦੇ ਡਿਸਕੋਰਸ ਦਾ ਮਸਲਾ। ਇਸ ਕਰਕੇ ਲੜਾਈ ਦੀ ਇਹ ਤਾਕਤ ਆ ਜਿਹੜੀ ਤਦ ਹੀ ਬਣਦੀ ਜਾ ਰਹੀ ਆ। ਪਹਿਲੀ ਵਾਰੀ ਆ ਸਟੇਟ ਕੋਈ, ਮੈਂ ਕਹਿੰਦਾ ਜਿਹੋ ਜਿਹੇ ਮਰਜੀ ਵੀਹ ਸੌ ਤੇਰਾਂ ਦਾ ਐਕਟ ਸੀਗਾ, ਹੋਰ ਐਕਟ ਲਿਆਂਦੇ ਇਹਨਾਂ ਨੇ।
ਉਹਨਾਂ ਸਾਰੇ ਐਕਟਾਂ 'ਚ ਦੋ ਮਸਲੇ ਹੁੰਦੇ ਸੀ ਕਿ ਇਹਨਾਂ ਹਰ ਪਾਲਿਸੀ, ਚਾਹੇ ਜਿਹੜੀ ਮਰਜ਼ੀ ਪਾਲਿਸੀ ਆਉਂਦੀ ਆ, ਵੀ ਲੋਕਾਂ ਤੇ ਅਸਰ ਕੀ ਹੋਊਗਾ। ਇਹ ਵੀ ਲੋਕ ਜਦੋਂ ਉੱਜੜਨੇ ਕਿਸੇ ਖਿੱਤੇ ਤੋਂ ਜਾਣਗੇ, ਉਹ ਜਦੋਂ ਉੱਜੜਨਗੇ, ਉਜਾੜੇ ਜਾਣਗੇ, ਜਬਰੀ ਤੌਰ ਤੇ ਉਜਾੜੇ ਜਾਣਗੇ, ਤਾਂ ਉਹਨਾਂ ਤੇ ਅਸਰ ਕੀ ਹੋਊਗਾ, ਜਿਹਨੂੰ ਕਹਿੰਦੇ ਨੇ ਸੋਸ਼ਲ ਇੰਪੈਕਟ ਕੀ ਪਊਗਾ। ਇਹਨਾਂ ਨੇ, ਮਾਈ ਦੇ ਲਾਲਾਂ ਨੇ ਉਹ ਵੀ ਸੋਸ਼ਲ ਇੰਪੈਕਟ ਨੂੰ ਪਰਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਤੇ ਅਸਰ ਅੰਦਾਜ਼ ਕੀ ਹੋਊ। ਦੂਸਰੀ, ਇਹਨਾਂ ਨੇ ਕੋਈ ਵੀ ਇਸ ਕਿਸਮ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ ਇਕੋਲੋਜੀਕਲੀ ਡਿਜ਼ਾਸਟਰ ਵੱਲ ਵਧ ਰਿਹਾ, ਇਹਦਾ ਵਾਤਾਵਰਨ ਜਿੱਧਰ ਨੂੰ ਜਾ ਰਿਹਾ ਉਹਦਾ ਕੀ ਬਣੂਗਾ। ਉਸ ਕਿਸਮ ਦੀ ਕੋਈ ਵੀ ਕਿਸੇ ਕਿਸਮ ਦੇ ਆਸਪੈਕਟ ਨੂੰ ਵਿੱਚੋਂ ਹੀ ਕੱਢਤਾ, ਤਾਂ ਕਿ ਤੇਜ਼ੀ ਦੇ ਨਾਲ ਇਧਰਲੇ ਪਾਸੇ ਨੂੰ ਪੰਜਾਬ ਦੀ ਜਿਹੜੀ ਪੇਂਡੂ ਖੇਤਰ ਦਾ ਅਰਥਚਾਰਾ, ਪਿੰਡਾਂ ਦੀ ਸਿਵਲਾਈਜੇਸ਼ਨ ਆ, ਉਹਦੇ ਵਿੱਚ ਉਸ ਕਿਸਮ ਦਾ ਕੋਈ ਜਿਹੜਾ ਇਸ ਕਿਸਮ ਦਾ ਮਘੋਰਾ ਕੀਤਾ ਜਾਵੇ। ਕੱਲ੍ਹ ਹੀ ਜਿਹੜੀਆਂ ਹਾਈ ਕੋਰਟ ਦੀਆਂ ਪ੍ਰੋਸੀਡਿੰਗ, ਜਿਨ੍ਹਾਂ ਨੇ ਮੇਰੇ ਤੋਂ ਬਾਅਦ ਸ਼ਾਇਦ ਉਹ ਡਿਟੇਲ ਬੁਲਾਰੇ ਬੋਲਣ, ਕਿ ਪੁੱਛਿਆ ਤੁਸੀਂ ਲੋਕਾਂ ਨੂੰ ਪੈਸੇ ਕਿੱਥੇ ਦਿਓਗੇ, ਕਿ ਇਹਦੇ ਚ ਲਗਭਗ ਅਸੀਂ ਐਸਟੀਮੇਟ ਕੀਤਾ ਨੌਂ ਹਜ਼ਾਰ ਕਰੋੜ ਰੁਪਈਆ। ਉਹ ਕਹਿੰਦੇ ਜੀ ਇਸ ਤਾਂ ਇਹਨੂੰ ਕੈਲਕੂਲੇਟ ਹੀ ਨਹੀਂ ਕੀਤਾ। ਕਹਿਣ ਦਾ ਭਾਵ ਆ ਕਿ ਲਿਆ ਕੇ ਤੁਸੀਂ ਇੱਕ ਖਿੱਤੇ ਦੇ ਏਡੀ ਵੱਡੀ ਪੱਧਰ ਤੇ ਲੋਕਾਂ ਦਾ ਉਜਾੜਾ ਕਰ ਰਹੇ ਹੋ, ਇੱਕ ਉਪਜਾਊ ਜ਼ਮੀਨ ਨੂੰ ਤਬਾਹ ਕਰ ਰਹੇ ਹੋ, ਤੇ ਦੂਜੇ ਪਾਸੇ ਕਹਿ ਰਹੇ ਹੋ ਉਹਨਾਂ ਦੀ ਸੈਟਲਮੈਂਟ ਦਾ, ਉਹਨਾਂ ਦੇ ਕਿਸੇ ਹੋਰ ਚੀਜ਼ ਦਾ ਕੋਈ ਨਹੀਂ। ਸਟੇਟ ਦਾ ਰੋਲ ਕੀ ਹੁੰਦਾ? ਸਟੇਟ ਦਾ ਰੋਲ ਇਹ ਹੁੰਦਾ ਕਿ ਉਹਨੇ ਪੰਜ ਚੀਜ਼ਾਂ ਦੇਣੀਆਂ ਹੁੰਦੀਆਂ। ਕਿਸੇ ਵੀ ਦੁਨੀਆ ਦੀ ਮਾੜੀ ਤੋਂ ਮਾੜੀ ਸਟੇਟ ਦਾ ਰੋਲ ਹੁੰਦਾ, ਜਿਹੜੀ ਇਹ ਸਟੇਟ ਭੁੱਲ ਗਈ ਆ ਲੋਕਾਂ ਨੂੰ। ਨੰਬਰ ਇੱਕ ਜਿਹੜੀ ਲਾਈਵਲੀਹੁੱਡ ਆ, ਉਹਨਾਂ ਦਾ ਕਿੱਤਾ, ਕਿਰਤ ਜਾਂ ਹੋਰ ਚੀਜ਼ ਆ, ਉਹਨੂੰ ਬਰਕਰਾਰ ਰੱਖਣਾ, ਉਹਦੀ ਸਪੋਰਟ ਕਰਨਾ ਹੁੰਦੀ ਹੈ, ਨਾ ਕਿ ਉਹਦੇ ਚੋਂ ਕੱਢ ਦੇਣਾ ਹੁੰਦਾ। ਉਹਨਾਂ ਲੋਕਾਂ ਲਈ ਸਿਹਤ ਦੇਣੀ ਹੁੰਦੀ ਆ, ਉਹਨਾਂ ਲਈ ਐਜੂਕੇਸ਼ਨ ਦੇਣੀ ਹੁੰਦੀ ਆ, ਉਹਨਾਂ ਤੱਕ ਹਰ ਕਿਸਮ ਦੀ ਸਹੂਲਤ ਲੈ ਕੇ ਆਉਣੀ ਹੁੰਦੀ ਆ, ਉਹਦੇ ਲਈ ਫਾਈਨਾਂਸਿੰਗ, ਬਜਟਿੰਗ ਸਾਰੀ ਕ੍ਰੀਏਟ ਕਰਨੀ ਹੁੰਦੀ ਆ। ਉਹਦੇ ਬਾਰੇ ਉਧਰ ਨੂੰ ਸੋਚਣ ਦੀ ਥਾਂ ਤੇ ਇੱਕ ਪਰਸੈਂਟ ਵੀ ਇਸ ਵੱਲ ਨੂੰ ਡਿਸਕੋਰਸ ਨਹੀਂ ਬਿਲਡ ਕੀਤਾ ਜਾ ਰਿਹਾ। ਦੂਜੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਤੌਰ ਤੇ ਪੰਜਾਬ ਨੂੰ ਉਜਾੜਨ ਦਾ ਉਜਾੜਨ ਦਾ ਫੈਸਲਾ ਕੀਤਾ। ਸੋ ਸਾਡੀ ਡਿਊਟੀ ਬਣਦੀ ਆ ਕਿ ਟੋਟਲ ਪੋਲੀਟੀਕਲ ਡਿਸਕੋਰਸ ਦੇ ਵਿੱਚ ਪੰਜਾਬ ਦੀ ਇਹ ਬੜੀ ਵੱਡੀ ਲੜਾਈ ਆ। ਪੰਜਾਬ ਦੀ ਸਿਵਲਾਈਜੇਸ਼ਨ ਇੱਕ ਵੱਡੇ ਸੰਕਟ ਵੱਲ ਨੂੰ ਵਧ ਰਹੀ ਆ। ਜਿਹੜਾ ਉਜਾੜਾ ਇਹਨਾਂ ਨੇ ਮਾਸ ਲੈਵਲ ਤੇ ਕਰਨ ਦੀ ਨੀਤੀ ਬਣਾਈ ਆ, ਪੋਲਿੰਗ ਪੂਲਿੰਗ ਨਾਂ ਦਾ ਕੋਈ ਸ਼ਬਦ ਇੱਥੇ ਪੰਜਾਬ ਦੀ ਧਰਤੀ ਨੂੰ ਲੋੜ ਨਹੀਂ ਕਿ ਪੂਲ ਕਰ ਲਿਆ ਜਾਵੇ। ਤੁਸੀਂ ਆਪਣੇ ਉੱਥੇ ਦਿਖਾ ਦਿਓਗੇ ਇੰਨੀ ਲੈਂਡ ਅਸੀਂ ਪੂਲ ਕਰ ਲਈ, ਇੰਨਾ ਸਾਨੂੰ ਕਰਜ਼ਾ ਦੇ ਦਿਓ। ਇਸ ਪੱਧਰ ਦੀ ਆਪਦੀ ਆਪਣੇ ਕਿਸਮ ਦੀ ਉਜਾੜੇ ਵਾਲੀ ਤੇ ਆਪਣੀ ਜਿਹੜੀ ਰਾਜ ਦਰਬਾਰ ਨੂੰ ਤਾਕਤ 'ਚ ਰੱਖਣ ਵਾਲੀ ਨੀਤੀ ਆ ਇਹ। ਇਸ ਕਰਕੇ ਇਹਦੀ ਹਰ ਪਰਤ ਦੇ ਖਿਲਾਫ ਅੱਜ ਡਿਬੇਟ ਚੱਲੀ ਹੋਈ ਆ, ਇਹਨੂੰ ਵੱਡੇ ਡਿਸਕੋਰਸ 'ਚ ਦੇਖਣ ਦੀ ਲੋੜ ਆ। ਜਿੱਥੇ ਪੰਜਾਬ 'ਚ ਇਹਦਾ ਅਸੀਂ ਲੈਂਡ ਪੂਲਿੰਗ ਪਾਲਿਸੀ ਦਾ ਕ੍ਰਿਟਿਸਿਜ਼ਮ, ਉਹਦਾ ਵਿਰੋਧ ਕਰਦੇ ਆ ਜਾਂ ਇਹਨੂੰ ਰਿਜੈਕਟ ਕਰਦੇ ਆ, ਉੱਥੇ ਅਲਟਰਨੇਟਿਵਲੀ ਸਾਨੂੰ ਕਲੈਕਟਿਵਲੀ ਸੋਚਣ ਦੀ ਲੋੜ ਆ ਇਕੱਠੇ ਹੋ ਕੇ ਕਿ ਪੰਜਾਬ ਅਸੀਂ ਬਿਲਡ ਕੀਤਾ, ਇਹਦੇ ਤੇ ਸੰਕਟ ਆ ਗਿਆ, ਅਸੀਂ ਖੜਾ ਵੀ ਕਰ ਸਕਦੇ ਆ। ਆਪਾਂ ਕਲੈਕਟਿਵਲੀ, ਚਾਹੇ ਕਿਸਾਨ ਯੂਨੀਅਨ ਆ, ਚਾਹੇ ਲੋਕ ਅਧਿਕਾਰ ਲਹਿਰ ਆ, ਇੱਕ ਨਵੇਂ ਕਿਸਮ ਦਾ ਪੰਜਾਬ 'ਚ ਪੋਲੀਟੀਕਲ ਡਿਸਕੋਰਸ ਬਿਲਡ ਕਰੀਏ, ਜਿਹੜਾ ਕਦੇ ਗਦਰੀ ਬਾਬਿਆਂ ਨੇ ਬਿਲਡ ਕੀਤਾ ਸੀ, ਕਦੇ ਭਗਤ ਸਿੰਘ ਉਹਨਾਂ ਨੇ ਬਿਲਡ ਕੀਤਾ ਸੀ, ਕਦੇ ਬੰਦਾ ਬਹਾਦਰ ਨੇ ਉਸ ਕਿਸਮ ਦਾ ਖੜਾ ਕੀਤਾ ਸੀ। ਆਪਣੇ ਕੋਲੇ ਤਾਕਤ ਆ, ਆਈਡੀਆ, ਵਿਚਾਰ, ਇਸ ਧਰਤੀ ਨੂੰ ਮਾਣ ਆ ਕਿ ਹਮੇਸ਼ਾ ਹੀ ਵੱਡੀਆਂ ਵੱਡੀਆਂ ਦਿੱਲੀ ਦੇ ਤਖਤ ਨੂੰ ਉਲਟਾ ਸਕਦੀ ਆ, ਉਹਦੇ ਨਾਲ ਟੱਕਰ ਲੈ ਸਕਦੀ ਆ ਤੇ ਆਪਣਾ ਇੱਕ ਆਪਣੀ ਜਿਹੜੀ ਲਿਵਲੀਹੁੱਡ ਆ ਉਹਨੂੰ ਬਚਾ ਕੇ ਰੱਖਣ ਦਾ ਮਸਲਾ, ਇੱਕ ਸਿਵਲਾਈਜੇਸ਼ਨ ਖਿੱਤੇ ਦੀ ਨੂੰ ਬਚਾ ਕੇ ਰੱਖਣ ਦਾ ਮਸਲਾ, ਨਾ ਕਿ ਮਾਰਕੀਟ ਦੇ ਅੰਦਰ ਲੱਖਾਂ ਕਿਸਾਨਾਂ ਨੂੰ ਸਿੱਟ ਕੇ ਉਜਾੜਨ ਦਾ ਮਸਲਾ। ਇਸ ਡਿਸਕੋਰਸ ਨੂੰ ਇਸ ਕੰਟੈਕਸਟ ਵਿੱਚ ਦੇਖਣ ਦੀ ਲੋੜ ਆ। ਬਹੁਤ ਬਹੁਤ ਧੰਨਵਾਦ।
ਡਾਕਟਰ ਕੁਲਦੀਪ।